ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਚੱਲੇ ਆ ਜੀ ਜੰਮੂ ਕਸ਼ਮੀਰ। ਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਨਾ ਵੀ ਆਪਣੀ ਅਸੀਂ ਏਸੀ ਵਾਲੀ ਮਸ਼ੀਨ ਲੈ ਗਏ ਤੇ ਬਾਈ ਜਦੋਂ ਤਾਂ ਕੰਬਾਈਨ ਦਾ ਛੋਟਾ ਜਿਹਾ ਐਕਸੀਡੈਂਟ ਹੋ ਗਿਆ ਤਾ। ਮੰਨ ਲਓ ਕੰਬਾਈਨ ਜਾਂਦੀ ਜਾਂਦੀ ਦੇ ਪਿੱਛੇ ਨਾ ਮੋਟਰਸਾਈਕਲ ਵਾਲੇ ਅੰਕਲ ਦੇ ਇੱਕ, ਉਹਨਾਂ ਨੇ ਪਿੱਛੇ ਤੇ ਚਲੋ ਹੋ ਜਾਂਦਾ ਬਾਈ ਨਾ, ਫਿਰ ਉੱਥੇ ਕੇਸ ਚੱਲ ਗਿਆ ਤਾ। ਉਹ ਆਪਣੇ ਹੁਣ ਥੋੜੇ ਦਿਨ ਹੋਏ ਆ ਜੇ ਚਲਾਨ ਪੇਸ਼ ਕਰਿਆ ਤਾ ਉਹਨਾਂ ਨੇ ਹਨਾ। ਅੱਜ ਇੰਸ਼ੋਰ ਦੀ ਤਰੀਕ ਆ, ਇੰਸ਼ੋਰੈਂਸ ਨੇ ਜਿਹੜਾ ਉਹਨਾਂ ਨੇ ਕਲੇਮ ਦਾ ਕੇਸ ਪਾਇਆ, ਇੰਸ਼ੋਰੈਂਸ ਨੇ ਕਲੇਮ ਮੰਗਿਆ ਤਾਂ ਉਹਨਾਂ ਨੇ ਇੰਸ਼ੋਰੈਂਸ ਨੇ ਆਪਾਂ ਨੂੰ ਨਾ ਸੰਮਣ ਭੇਜੇ ਤੇ ਅੱਜ ਉਹ ਸੰਮਣਾਂ ਦੇ ਇਹ ਜਿਹੜੀ ਗਿਆਰਾਂ ਤਰੀਕ ਦਿੱਤੀ ਸੀ ਸੰਮਣਾਂ ਸੰਮਣਾਂ ਦੇ ਉੱਤੇ ਉਹ ਚੱਲੇ ਆ ਜੀ। ਬਾਕੀ ਸ਼ਾਹਕੋਟ ਵਾਲਾ ਅੰਕਲ ਵੀ ਨਾਲੇ ਜਾਂਦਾ, ਉਦੋਂ ਵੀ ਨਾਲੇ ਗਿਆ ਤਾਂ ਉਹ ਵੀ ਜਲੰਧਰ ਖੜੇ ਆ, ਲੇਟ ਹੋ ਗਏ ਵੈਸੇ ਸੱਤ ਵਜੇ ਪਹੁੰਚਣਾ ਤਾਂ ਸਾਢੇ ਸੱਤ ਹੋ ਗਏ। ਚਲੋ ਕੋਈ ਨਹੀਂ, ਪੰਜ ਚਾਰ ਮਿੰਟ ਦਾ ਹਨਾ ਫਰਕ ਪੈ ਜਾਂਦਾ ਬਾਈ। ਇੱਕ ਤਾਂ ਠੰਡ ਆ, ਨਿਕਲ ਨਹੀਂ ਆਉਂਦਾ ਘਰ ਤੋਂ ਹਨਾ, ਇੱਕ ਥੋੜੀ ਜਿਹੀ ਧੁੰਦ ਧੰਦ ਵੀ ਬਹੁਤ ਆ ਨਹਿਰਾਂ ਦੇ ਲਾਗੇ ਲੋਕੇ, ਸਾਡੇ ਕਹਿੰਦੇ ਦਰਿਆ ਨਹਿਰਾਂ ਜ਼ਿਆਦੇ ਆ, ਉਹਨਾਂ ਕਰਕੇ ਧੁੰਦ ਬਹੁਤ ਪਈ ਹੋਈ ਸੀ ਬਹੁਤ। ਕਈ ਕਈ ਜਗ੍ਹਾ ਤਾਂ ਸਾਫ਼ ਪਿਆ, ਕਈ ਜਗ੍ਹਾ ਕੁਛ ਵੀ ਨਹੀਂ ਦਿਖਦਾ ਹੈਗਾ। ਬਾਕੀ ਚੱਲੇ ਆ ਜੀ ਹੁਣ ਜਲੰਧਰ ਨੂੰ ਜਾ ਰਹੇ ਆ, ਪਰ ਰਹਿ ਗਿਆ ਥੋੜਾ ਜਿਹਾ ਜਲੰਧਰ। ਜਲੰਧਰ ਆਪਣਾ ਵੀਹ ਬਾਈ ਕਿਲੋਮੀਟਰ ਰਹਿ ਗਿਆ ਹੁਣ ਉਹਦੇ ਤੇ। ਬਾਕੀ ਸਵੇਰੇ ਸਵੇਰੇ ਆਏ ਆ ਵੀ ਟ੍ਰੈਫਿਕ ਨਹੀਂ ਹੁੰਦੀ ਜਮੀ, ਬਹੁਤ ਘੱਟ ਟ੍ਰੈਫਿਕ ਆ। ਅੱਜ ਤਰੀਕ ਹੋ ਗਈ ਜੀ ਗਿਆਰਾਂ। ਮੇਰੇ ਜੰਮੂ ਵਾਲੇ ਵੀਰ ਆ ਜਿਹੜੇ ਆ ਨਾ, ਕਈ ਵੀਰੇ ਯਾਰ ਪਿੱਛੇ ਆ ਨਾ ਆਪਾਂ ਸੀਜ਼ਨ ਲੱਗ ਗਏ ਆ, ਵੀਰੇ ਅਸੀਂ ਮਿਲ ਨਹੀਂ ਪਾਏ ਤੈਨੂੰ। ਅੱਜ ਤਾਂ ਕਰਕੇ ਮੈਂ ਵੀਡੀਓ ਹੈ ਨਾ, ਮੈਂ ਕਿਹਾ ਚਲੋ ਛੋਟੀ ਜਿਹੀ ਵੀਡੀਓ ਨਾ ਇੱਕ ਸਵੇਰੇ ਹੀ ਅੱਜ ਪਾ ਕੇ ਵੀ ਚਾੜ ਦਿੰਦੇ ਆ। ਬਾਕੀ ਐ ਬਈ ਕੰਬਾਈਨਾਂ ਦਾ ਕੰਮ ਆ ਨਾ, ਕਹਿੰਦੇ ਆ ਵੀ ਜੇ ਰੋਡ ਤੇ ਚੱਲਣਾ ਤਾਂ ਕਾਲੇ ਚਿੱਟੇ ਕੋਟ ਵਾਲੇ ਨਾੜੀ ਤਾਂ ਪਾਉਣੀ ਪੈਣੀ ਆ ਨਾ। ਉਹ ਕਹਾਵਤ ਕਿਸੇ ਦੀ ਸੱਚੀ ਆ ਵੀ ਖੜੇ ਨੂੰ ਤਾਂ ਬਾਈ ਕੁਛ ਨਹੀਂ ਕੋਈ ਕੁਛ ਹੁੰਦਾ ਨਾ, ਜਦੋਂ ਆਪਾਂ ਰੋਡ ਤੇ ਚੱਲਣਾ ਸੌ ਦਿੱਕਤਾਂ ਕਮੀਆਂ ਪੇਸ਼ੀਆਂ ਨਾ ਰੋਡ ਤੇ ਹੀ ਆਉਣੀਆਂ। ਬਾਕੀ ਚਲੋ ਮਹਾਰਾਜ ਨਾਲ ਜੋ ਮਨਜ਼ੂਰ ਆ ਨਾ, ਜਿਹਦਾ ਦੇਣਾ ਡੰਨ ਉਹ ਬੰਦੇ ਨੇ ਜਿੱਥੇ ਹਰ ਹਾਲ 'ਚ ਮਰਜ਼ੀ ਦੇਣਾ ਜਾ ਕੇ। ਬਾਕੀ ਤੁਸੀਂ ਦੇਖ ਲਓ ਨਾ ਨਿਆਣੇ, ਮੁੰਡਾ ਅੱਜ ਰਾਤ ਛੁੱਟੀ ਹੋ ਗਈ, ਤਿੰਨ ਚਾਰ ਦਿਨ ਬਾਅਦ ਘਰੇ ਆਇਆ। ਬਹੁਤ ਨਿਆਣੇ ਬਾਈ ਤਾਂ ਦੇਖੇ ਆ ਨਾ ਹਸਪਤਾਲ ਦੇ ਵਿੱਚ। ਪਹਿਲਾਂ ਤਾਂ ਸਾਨੂੰ ਆਏ ਹੁੰਦਾ ਵੀ ਸਾਡਾ ਹੀ ਮੁੰਡਾ ਠੰਡ ਲਵਾਈ ਪਿਆ, ਵੀ ਸਾਡਾ ਹੀ ਨਿਹਾਲ ਸਿੰਘ ਠੰਡ ਲਵਾ ਕੇ ਪਿਆ, ਪਰ ਬਾਈ ਹਸਪਤਾਲ ਦੇ ਵਿੱਚ ਜਾ ਕੇ ਪਤਾ ਲੱਗਦਾ ਨਾ ਵੀ ਕਿੰਨੇ ਭੋਰਾ ਭੋਰਾ ਨਿਆਣੇ ਅਣ ਜੰਮੇ, ਹਲੇ ਜੰਮੇ ਹੀ ਆ ਜਿਹੜੇ, ਮੰਨ ਲਓ ਜੰਮੇ ਹੋਏ ਨਿਆਣੇ ਵੀ ਹਸਪਤਾਲਾਂ ਦੇ ਵਿੱਚ ਪਏ ਆ। ਬਹੁਤ ਜ਼ਿਆਦਾ ਕੰਡੀਸ਼ਨ ਆ ਨਾ ਜਿਹੜੀ ਵੀ ਹਸਪਤਾਲ ਦੇ ਵਿੱਚ ਜਾ ਕੇ ਲੱਗਦਾ ਪਤਾ ਆਪਾਂ ਨੂੰ। ਘਰੇ ਬੈਠੇ ਤਾਂ ਆਪਾਂ ਇਹ ਕਹੀ ਜਾਂਦੇ ਵੀ ਸਾਡਾ ਹੀ ਯਾਰ ਬਿਮਾਰ ਆ, ਪਤਾ ਨਹੀਂ ਕਾਹਦੇ ਠੰਡ ਲੱਗ ਗਈ ਸੀ, ਕੱਪੜੇ ਵੀ ਇੰਨੇ ਪਾਉਂਦੇ ਆ। ਪਰ ਮਾਲਕ ਦੇ ਬਾਈ ਰੰਗ ਆ ਜਿਹੜੇ ਆ ਨਾ ਵੀ ਨਿਆਰੇ ਹੀ ਆ, ਪੁੱਛੋ ਨਾ ਤੁਸੀਂ ਕੁਛ। ਚਲੋ ਹੁਣ ਜਾਈ ਜਾਂਦੇ ਆ ਜਲੰਧਰ ਨੂੰ, ਟ੍ਰੈਫਿਕ ਬਹੁਤ ਘੱਟ ਆ, ਆਰਾਮ ਨਾਲ ਹੌਲੀ ਹੌਲੀ। ਬਾਕੀ ਦੇਖਦੇ ਆ ਜਾ ਕੇ ਕੀ ਪ੍ਰੋਗਰਾਮ ਆ ਨਾ। ਜਲੰਧਰ ਅੰਕਲ ਨੂੰ ਚੱਕਣਾ ਪਿਆ ਆਪਾਂ ਨੇ, ਅੰਕਲ ਨੂੰ ਚੱਕ ਕੇ ਸਿੱਧਾ ਆਪਾਂ ਨੇ ਜੰਮੂ ਨੂੰ ਰਵਾਨਾ ਹੋਣਾ ਅੱਜ।
ਲੱਗ ਜਾਂਦੇ ਬਾਈ ਤਿੰਨ ਚਾਰ ਘੰਟੇ ਲੱਗ ਜਾਂਦੇ ਆ ਜਾਣ ਨੂੰ। ਬਾਕੀ ਟ੍ਰੈਫਿਕ ਆ ਨਾ, ਇੱਕ ਰੋਡ ਆ ਨਾ ਜਿਹੜਾ ਜੰਮੂ ਨੂੰ ਜਾਂਦਾ, ਉਹ ਰੋਡ ਕਿਤੇ ਇੱਕ ਸਾਈਡ ਬੰਦ, ਕਿਤੇ ਆਹ ਸਾਈਡ ਬੰਦ ਆ, ਕਿਤੇ ਪਰਲੀ ਸਾਈਡ ਬੰਦ ਆ, ਹਜੇ ਉਹਦਾ ਕੰਮ ਚੱਲਦਾ, ਉਹਦੇ ਕਰਕੇ ਨਾ ਥੋੜ੍ਹਾ ਟਾਈਮ ਲੱਗ ਜਾਂਦਾ, ਨਹੀਂ ਤਾਂ ਦੋ ਤਿੰਨ ਢਾਈ ਕੁ ਘੰਟੇ ਦੀ ਵਾਟ ਆ ਸਾਰੀ। ਉੱਦਣ ਅਸੀਂ ਗਏ, ਸਾਨੂੰ ਪੰਜ ਸਾਢੇ ਪੰਜ ਘੰਟੇ ਲੱਗ ਗਏ, ਵੀ ਇੰਨੀ ਜ਼ਿਆਦਾ ਰੋਡ ਦੀ ਕੰਡੀਸ਼ਨ ਖਰਾਬ ਆ। ਬਾਕੀ ਆਪਣੇ ਪੰਜਾਬ ਦੇ ਆਹ ਰੋਡ ਦਾ ਬਾਈ ਥਾਲੀ ਵਰਗਾ ਰੋਡ ਆ ਨਾ, ਅੱਖਾਂ ਮੀਚ ਕੇ ਬਹਿ ਜਾਵੇ ਚਾਹੇ ਬੰਦਾ, ਇੰਨਾ ਵਧੀਆ ਰੋਡ ਆ। ਬਾਕੀ ਨਵੀਂ ਕੰਬਾਈਨ ਦੀਆਂ ਨਾ ਵਧਾਈਆਂ ਜਿਹੜੇ ਵੀਰ ਵੀਰਾਂ ਨੇ ਦਿੱਤੀਆਂ, ਉਹਨਾਂ ਦਾ ਬਾਈ ਤਹਿ ਦਿਲੋਂ ਹਨਾ ਧੰਨਵਾਦ ਕਰਦੇ ਆ। ਵੀ ਮੇਰੀ ਮਸ਼ੀਨ ਨਹੀਂ ਬਾਈ, ਇਹ ਤੁਹਾਡੀ ਆਪ ਦੀ ਮਸ਼ੀਨ ਆ ਹਨਾ। ਵੀ ਜਿਵੇਂ ਆਪਾਂ ਇੰਨੇ ਵੀਰ ਮੇਰੇ ਫੈਮਿਲੀ YouTube ਹਨਾ ਚਾਹੁਣੇ ਵਾਲੀ, ਫੇਸਬੁੱਕ ਫੈਮਿਲੀ ਹੋ ਗਈ, YouTube family ਹੋ ਗਈ, ਸਾਰੇ ਮੇਰੇ ਵੀਰ ਚਾਹੁਣੇ ਵਾਲੇ ਆ ਜਿਹੜੇ ਹਨਾ, ਉਹਨਾਂ ਦੀ ਕੰਬਾਈਨ ਆ, ਮੇਰੀ ਨਹੀਂ ਹੈਗੀ, ਇਹਨਾਂ ਦੀ ਕੰਬਾਈਨ ਆ। ਬਹੁਤ ਬਾਈ ਤੁਸੀਂ ਸਾਥ ਦਿੱਤਾ ਨਾ ਮੇਰਾ ਇੱਥੇ ਤੱਕ ਆਉਣ ਵਾਸਤੇ। ਬਾਕੀ ਚਲੋ ਕਿਸੇ ਦਿਨ ਨਾ ਆਪਾਂ ਨਾ ਵੀਡੀਓ ਛੋਟੀਆਂ ਛੋਟੀਆਂ ਵੀਡੀਓ ਦੋ ਤਿੰਨ ਪਾਵਾਂਗੇ ਆਪਣੀ ਲਾਈਫ ਵੀ ਕਿੱਦਾਂ ਮੈਂ ਫੋਰਮੈਨੀ ਕਰਦਾ ਕਰਦਾ YouTube 'ਚ ਆਇਆ, YouTube ਤੋਂ ਕਿੱਦਾਂ ਫਿਰ ਮਸ਼ੀਨਾਂ ਆਪਦੀਆਂ ਲਈਆਂ ਹਨਾ, ਸਾਰੀ ਗੱਲਬਾਤ ਤੁਹਾਨੂੰ ਮੈਂ ਪੂਰੀ ਐਨ ਉਹ ਕਰੂੰਗਾ। ਵੀ ਮਿਹਨਤ ਬਾਈ, ਮੈਂ ਤਾਂ ਕਹਿੰਦਾ ਮਿਹਨਤ ਮਿਹਨਤ ਨਾ ਛੱਡੋ, ਮਿਹਨਤ ਡਟ ਕੇ ਕਰੋ। ਮੈਂ ਕਹਿੰਦਾ ਵੀ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਨਾ ਮਿਲੇ। ਮਾਲਕ ਦਾ ਘਰ ਆ ਨਾ, ਦੇਰ ਜ਼ਰੂਰ ਆ ਪਰ ਹਨੇਰ ਨਹੀਂ ਹੈਗਾ। ਬਹੁਤ ਬਾਈ ਮਿਹਨਤ ਡਟ ਕੇ ਕਰੋ ਮੇਰਾ ਵੀਰ, ਬਸ ਮਿਹਨਤ ਦਾ ਪੱਲਾ ਨਾ ਛੱਡੋ। ਮੈਂ ਕਹਿੰਦਾ ਵੀ ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ ਮਿਹਨਤ ਨੂੰ, ਪਰ ਫਲ ਜ਼ਰੂਰ ਮਿਲਦਾ, ਵੀ ਮਿਲਣਾ ਹੀ ਮਿਲਣਾ। ਇਹ ਨਹੀਂ ਹੈਗਾ ਵੀ ਨਾ ਵੀ ਮਿਲਣਾ ਨਹੀਂ ਨਾ। ਬਹੁਤ ਵਧੀਆ ਬਾਈ। ਬਾਕੀ ਮੇਰੇ ਵੀਰ ਜਿਹੜੇ ਨਵੀਆਂ ਕੰਬਾਈਨਾਂ ਲੈ ਰਹੇ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਹਨਾ। ਜਿਹੜੇ ਨੇ ਆਪਣੇ ਥਰੂ ਬੁੱਕ ਕਰਾਈਆਂ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਬਾਕੀ ਕਈ ਮੇਰੇ ਵੀਰ ਹਨਾ ਜਿਹੜੇ ਆਪਣੇ ਥਰੂ ਦੇ ਬੁੱਕ ਕਰਾਉਂਦੇ ਆ ਕੰਪਨੀ ਦੇ ਵਿੱਚ, ਉਹਨਾਂ ਦਾ ਵੀ ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ, thank you ਹਨਾ। ਚਲੋ ਬਾਕੀ ਅੱਜ ਵੀਡੀਓ ਛੋਟੀ ਜਿਹੀ ਪਾਉਣੀ ਸੀ ਬਸ ਇਹੀ ਕਹਿਣ ਵਾਸਤੇ ਵੀ ਜੰਮੂ ਜਾ ਰਹੇ ਹਾਂ ਅੱਜ। ਮੇਰੇ ਜੰਮੂ ਵਾਲੇ ਵੀਰ ਹਨਾ ਕਹਿੰਦੇ ਬਾਈ ਤੂੰ ਦੱਸ ਕੇ ਨਹੀਂ ਆਉਂਦਾ। ਬਾਈ ਹੁਣ ਦੱਸਾਂ, ਫੋਨ ਆਇਆ ਵਿੱਚ ਨੰਬਰ ਕਈਆਂ ਦੇ ਆ, ਕਿਹਨੂੰ ਕਿਹਨੂੰ ਦੱਸੀਏ। ਬਾਕੀ ਅਮਨਦੀਪ ਬਾਈ ਆਪਣਾ ਜੰਮੂ ਤੋਂ, ਉਹਦਾ ਬਾਈ ਬਹੁਤ ਧੰਨਵਾਦ ਹਨਾ ਵੀ ਜਿਹੜੇ ਦੇਖੋ ਬਾਈ ਹੁਣ ਤੱਕ ਜਦੋਂ ਦੀ ਮਸ਼ੀਨ ਗਈ ਆ ਉਹਦੇ ਕੋਲੇ ਹਨਾ, ਉੱਦਣ ਤੋਂ ਲੈ ਕੇ ਅੱਜ ਤੱਕਰ ਵੀਰ ਆਪਣੇ ਨਾਲ ਖੜਾ। ਬਾਕੀ ਉਹਦੇ ਨਾਲ ਦੇ ਆਪਣਾ ਵੀਰ ਪੁਲਿਸ ਚ ਇੱਕ, ਉਹਦਾ ਨਾਂ ਦਾ ਮੈਨੂੰ ਪਤਾ ਨਹੀਂ ਕੀ ਮੈਂ ਦਿਮਾਗ ਚੋਂ ਨਿਕਲਿਆ। ਬਾਕੀ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਨਾ ਵੀ ਜਿਹੜੇ ਬਾਈ ਆਪਣਾ ਸਾਥ ਦਿੰਦੇ ਆ ਬਾਹਰਲੇ ਸਟੇਟਾਂ ਦੇ ਵਿੱਚ ਜਾ ਕੇ ਨਾ। ਬਾਈ ਵੀਰ ਕਹਿੰਦਾ ਵੀਰੇ ਇਨਸਾਨੀਅਤ ਆ ਸਾਡੀ ਤਾਂ, ਅਸੀਂ ਤਾਂ ਇਨਸਾਨੀਅਤ ਤੌਰ ਤੇ ਤੁਹਾਡੇ ਨਾਲ ਆ ਹਨਾ। ਦੇਖੋ ਬਾਈ ਕੋਈ ਰਿਸ਼ਤੇਦਾਰੀ ਨਹੀਂ, ਕੋਈ ਉਹਨਾਂ ਨਾਲ ਉਹ ਨਹੀਂ, ਕੋਈ ਪੁਰਾਣੀ ਵਾਕਫੀਅਤ ਨਹੀਂ ਹੈਗੀ ਵੀ ਪੁਰਾਣੀ ਉਹ ਹੁੰਦੀ ਆ। ਫਸਟ ਟਾਈਮ ਗਏ ਤੇ ਜੰਮੂ, ਫਸਟ ਟਾਈਮ ਆਹ ਕੰਮ ਹੋ ਗਿਆ ਨਾ। ਪਹਿਲਾਂ ਚਲੋ ਦੂਜੀਆਂ ਮਸ਼ੀਨਾਂ ਲੈ ਕੇ ਜਾਂਦਾ ਹੁੰਦਾ ਤਾਂ ਮੈਂ ਆਪਣੇ, ਪਹਿਲਾਂ ਚਲਾਉਂਦਾ ਤਾਂ ਮੈਂ ਜਦ ਤੱਕ ਆਪਣਾ ਚੈਨਲ ਨਹੀਂ ਤਾਂ। ਇਹ ਐਤਕੀ ਅਮਨਦੀਪ ਵੀਰੇ ਨੇ ਬੁਲਾਏ ਤੇ ਉਹਦੇ ਕੋਲ ਜਾ ਕੇ ਬਾਈ ਇਹ ਕੰਮ ਹੋ ਗਿਆ। ਤਾਂ ਫਿਰ ਵੀ ਉਹ ਵੀਰ ਨੇ ਆਪਣਾ ਇੰਨਾ ਸਾਥ ਦਿੱਤਾ ਇਹ ਮੈਂ ਕਹਿੰਦਾ ਵੀ ਗੱਲ ਛੱਡ ਦੋ ਤੁਸੀਂ। ਹੁਣ ਵੀ ਵਿਚਾਰਾ ਫੋਨ ਲਾਉਣਾ ਜਦੇ ਮੂਹਰੇ ਆ ਜਾਂਦਾ। ਮੈਂ ਕਹਿੰਦਾ ਵੀ ਇੰਨਾ ਸਾਥ ਮੁਸ਼ਕਲ ਆ ਬਈ ਮਿਲਣਾ ਅੱਜ ਦੇ ਟਾਈਮ ਦੇ ਵਿੱਚ। ਪਰਿਵਾਰ ਇੰਨਾ ਵਧੀਆ, ਅੰਕਲ ਜੀ, ਬਾਈ ਆਂਟੀ ਜੀ, ਮੈਂ ਕਹਿੰਦਾ ਵੀ ਇੰਨਾ ਇੱਜ਼ਤ ਮਾਣ ਕਰਦੇ ਆ ਬਾਈ ਜੰਮੂ ਵਾਲੇ ਬਹੁਤ। ਰੋਟੀ ਖਾਏ ਤੋਂ ਬਿਨਾਂ ਆਉਣ ਨਹੀਂ ਦਿੰਦੇ, ਭਾਵੇਂ ਸਾਨੂੰ ਦਸ ਵੱਜ ਜਾਣ ਰਾਤ ਦੇ, ਦੇਖ ਲਓ ਤੁਸੀਂ। ਬਾਕੀ ਬਾਈ ਹਨਾ ਇਹੋ ਜਿਹੇ ਇਨਸਾਨ ਬਹੁਤ ਘੱਟ ਮਿਲਦੇ ਆ ਦੁਨੀਆ ਤੇ। ਬਾਕੀ ਹੁਣ ਆਪਾਂ ਫਗਵਾੜੇ ਆ ਗਏ, ਮੈਂ ਕਹਿੰਦਾ ਆ ਫਗਵਾੜਾ ਸ਼ਹਿਰ ਪਹੁੰਚ ਗਏ। ਫਗਵਾੜੇ ਤੋਂ ਸਿੱਧਾ ਜਲੰਧਰ। ਜਲੰਧਰ ਅੰਕਲ ਖੜਾ ਬੱਸ ਸਟੈਂਡ ਤੇ, ਉਹਨਾਂ ਨੂੰ ਬੱਸ ਸਟੈਂਡ ਤੇ ਚੱਕ ਕੇ ਬਾਪਾ ਨੇ ਜਦੇ ਫਿਰ ਜੰਮੂ ਨੂੰ ਕਰ ਦੇਣਾ ਸਿੱਧਾ ਜਹਾਜ਼ ਆਪਣਾ। ਇਹ ਉਹ ਲੱਗਿਆ ਹੈ ਬੋਰਡ, ਥੋੜਾ ਹੀ ਰਹਿੰਦਾ ਹੁਣ ਜਲੰਧਰ ਤੇ ਵੀਹ ਬਾਈ ਕਿਲੋਮੀਟਰ ਰਹਿੰਦਾ ਹੁਣ। ਆਹ ਪਤਾ ਨਹੀਂ ਬਾਈ ਗੱਡੀ ਵਾਲਿਆਂ ਨੇ ਨਾ ਵੀ ਇੱਕ ਲਾਈਨ 'ਚ ਚੱਲਣਾ ਚਾਹੀਦਾ ਯਾਰ। ਆਹ ਲਾਈਨ ਤਾਂ ਸਪੈਸ਼ਲ ਐਂਬੂਲੈਂਸ ਵਾਸਤੇ ਹੁੰਦੀ ਆ ਨਾ, ਆਪਾਂ ਵੀ ਇਹ ਤੇ ਗਲਤ ਚੱਲਦੇ ਆ। ਮੈਂ ਟਰੱਕਾਂ ਵਾਲੇ ਵਿਚਾਰੇ ਕੀ ਕਰਨਾ, ਮਾਲ ਆ ਨਾ ਟਾਈਮ ਘੱਟਾਂ ਦਾ, ਸੜਕਾਂ ਖਰਾਬ ਆ, ਟਾਈਮ ਤੇ ਲੱਗਦਾ ਨਹੀਂ ਮਾਲ ਇਹਨਾਂ ਤੋਂ ਵੀ, ਇਹ ਵੀ ਵਿਚਾਰੇ ਕੀ ਕਰਨਾ। ਅੱਜ ਆਪਣੀ ਇੰਸ਼ੋਰੈਂਸ ਆ ਨਾ ਜਿਹੜੀ, ਉਹਦੀ ਉਹਨਾਂ ਨੇ ਕਲੇਮ ਆ ਨਾ, ਕਲੇਮ ਦਾ ਪਾਇਆ ਹੋਇਆ ਵੀ ਸਾਨੂੰ ਕਲੇਮ ਮਿਲੇ ਮੈਡੀਕਲ ਰਿਪੋਰਟਾਂ ਲਾ ਕੇ। ਬਾਕੀ ਇੰਸ਼ੋਰ ਬਾਈ ਐ ਨਹੀਂ ਕਲੇਮ ਦਿੰਦੀ ਹੁੰਦੀ, ਉਹਨਾਂ ਨੇ ਵੀ ਪੂਰੀ ਹੈ ਨਾ ਜਾਣ ਜਾਣ ਪੂਰੀ ਛਾਣਬੀਣ ਕਰਕੇ ਫੇਰ ਜਾ ਕੇ ਕਿਤੇ ਕਲੇਮ ਆ ਜਿਹੜਾ ਨਾ ਆਪਾਂ ਨੂੰ ਮਿਲਦਾ। ਬਾਕੀ ਉਹਨਾਂ ਦਾ ਤਾਂ ਪਤਾ ਨਹੀਂ ਵੀ ਲੱਤ ਥੋੜੀ ਜਿਹੀ ਫ੍ਰੈਕਚਰ ਹੋਈ ਸੀ, ਬਾਕੀ ਹੁਣ ਰੱਬ ਜਾਣੇ ਵੀ ਖਰਚਾ ਕਿੰਨਾ ਕੁ ਆਇਆ ਹਨਾ ਜੰਮੂ ਦਾ, ਆਪਾਂ ਨੂੰ ਬਈ ਕੀ ਪਤਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਜਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ, ਮਹਾਰਾਜ ਭਲੀ ਕਰੇ ਸਾਰੇ ਵੀਰਾਂ ਤੇ। ਬਾਕੀ ਆਪਾਂ ਵੀ ਜਲੰਧਰ ਹੁਣ ਬਸ ਪਹੁੰਚੇ ਜਾਣਾ ਪੰਜ ਸੱਤ ਮਿੰਟ 'ਚ, ਫਿਰ ਅੱਗੇ ਤੁਹਾਨੂੰ ਦਿਖਾਵਾਂਗੇ ਜੇ ਵੀ ਟਾਈਮ ਲੱਗਿਆ। ਚਲੋ ਸ਼ੁਕਰੀਆ ਜੀ ਬਹੁਤ ਬਹੁਤ।